ਨਿਰਾਲੀ ਤੇਰੀ ਸ਼ਾਨ ਏ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ।
ਅੱਖਰਾਂ ਦੇ ਨਾਲ ਜਿਹੜੇ ਗੂੜ੍ਹੀ ਸਾਂਝ ਪਗਾਉਂਦੇ ਨੇ, ਸਾਰੀ ਜ਼ਿੰਦਗੀ ਉਹ ਅਧਿਆਪਕ ਚੇਤੇ ਆਉਂਦੇ ਨੇ। ਇਹ ਸਤਰਾਂ ਸਰਕਾਰੀ ਹਾਈ school ਦੇ ਅਧਿਆਪਕ ਕਰਮਜੀਤ ਸਿੰਘ ਨੇ etv Bharat ਦੀ ਟੀਮ ਨਾਲ ਗੱਲ ਕਰਦਿਆਂ ਸਾਂਝੀਆਂ ਕੀਤੀਆਂ। ਇਹ ਅਧਿਆਪਕ ਬੱਚਿਆਂ ਨੂੰ ਗਾ ਗਾ ਕੇ ਪੜ੍ਹਨ ਲਈ ਪ੍ਰੇਰਿਤ ਕਰਦੇ। ਕਰਮਜੀਤ ਸਿੰਘ ਲੁਧਿਆਣਾ ਦੇ ਪਿੰਡ ਖੇੜੀ ਝਮੇੜੀ ਸਰਕਾਰੀ ਹਾਈ school ਵਿੱਚ ਅਧਿਆਪਨ ਸੇਵਾਵਾਂ ਨਿਭਾ ਰਹੇ ਨੇ, ਜੋ ਊੜਾ ਐੜਾ ਸੁਰ ਵਿੱਚ ਗਾਉਂਦੇ ਹੋਏ ਪੜ੍ਹਾਉਂਦੇ ਨੇ। ਅਧਿਆਪਨ ਹੋਣਾ ਕੀ ਹੁੰਦਾ ਹੈ, ਪਹਿਲਾਂ ਇਹਨਾਂ ਤੋਂ ਸਮਝੋ।
ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਅਧਿਆਪਕ ਵਜੋਂ ਮਾਛੀਵਾੜਾ ਦਾ ਪਿੰਡ ਆ ਮਾਨਗੜ੍ਹ, ਉੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਮੈਨੂੰ ਅੱਜ ਵੀ ਮੇਰੇ ਅਧਿਆਪਕ ਸਾਹਿਬਾਨ ਚੇਤੇ ਨੇ, ਪ੍ਰਿੰਸੀਪਲ ਸੁਖਦੇਵ ਸਿੰਘ ਜੀ, ਸਾਡੇ ਸਰ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਧਿਆਪਕ ਹੋਣਾ ਕੀ ਹੁੰਦਾ ਹੈ ਅਤੇ ਉਹਨਾਂ ਦੀ ਬਦੌਲਤ ਇਸ ਕਿੱਤੇ ਦੇ ਵਿੱਚ ਮੈਂ ਆਇਆ। ਪਹਿਲਾਂ ਉਸ school ਦੇ ਵਿੱਚ ਪੜ੍ਹਾਉਣ ਤੋਂ ਬਾਅਦ ਫਿਰ ਮੈਂ ਹਾਈ school ਦੇ ਵਿੱਚ ਆਇਆ ਪੰਜਾਬੀ ਮਾਸਟਰ ਵਜੋਂ। ਅੱਜ ਕੱਲ੍ਹ ਮੈਂ ਸੇਵਾ ਨਿਭਾ ਰਿਹਾ ਸਰਕਾਰੀ ਹਾਈ school ਖੇੜੀ ਝਮੇੜੀ। ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਸ ਵੇਲੇ ਸਾਨੂੰ ਸਾਡੇ ਅਧਿਆਪਕ ਨੇ ਸਿਖਾਇਆ ਸੀ ਕਿ ਇੱਕ ਅਧਿਆਪਕ ਕੀ ਹੁੰਦਾ, ਮੈਂ ਉਹਦੇ ਬਾਰੇ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋਹ ਕੇ, ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋਹ ਕੇ, ਮੈਂ ਤਾਂ ਉਸ ਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ। ਦੇਖਿਆ ਹੋਣਾ ਵੀ ਕਈ ਵਾਰ ਬੱਚੇ ਨੂੰ ਘਰ ਦੇ ਉਹਦੇ ਮਾਪੇ ਗੱਲ ਕਹਿੰਦੇ ਆ ਤਾਂ ਬੱਚਾ ਨਹੀਂ ਮੰਨਦਾ, ਪਰ ਜਦੋਂ ਕਿਹਾ ਜਾਂਦਾ ਵੀ ਤੇਰੇ ਅਧਿਆਪਕ ਨੇ ਗੱਲ ਕਹੀ ਸੀ ਤਾਂ ਉਹ ਗੱਲ ਮੰਨ ਲੈਂਦਾ, ਹੈ ਨਾ। ਅਤੇ ਅਧਿਆਪਕ ਅਤੇ ਬੱਚੇ ਦਾ ਰਿਸ਼ਤਾ ਜਿਹੜਾ ਬਹੁਤ ਪਵਿੱਤਰ, ਉੱਚਾ ਸੁੱਚਾ ਰਿਸ਼ਤਾ, ਅਤੇ ਸਾਰੀ ਦੁਨੀਆ ਇਸੇ ਕਰਕੇ ਅਧਿਆਪਕ ਨੂੰ ਸਲਾਮ ਕਰਦੀ ਹੈ, ਪ੍ਰਣਾਮ ਕਰਦੀ ਹੈ। ਕੋਈ ਕਹੇ ਮੈਂ ਡਾਕਟਰ ਬਣਨਾ, ਕੋਈ ਕਹੇ ਮੈਂ ਵਕੀਲ ਬਣੂੰਗਾ, ਕੋਈ ਕਹੇ ਮੈਂ ਜੱਜ ਬਣੂੰਗਾ, ਜੇ ਕਿਤੇ ਬਣ ਅਫਸਰ ਕਹਿਣਾ ਪੜ੍ਹਨਾ ਹੀ ਪੈਣਾ।
ਉੱਨੀ ਸੌ ਛਿਆਨਵੇਂ ਵਿੱਚ ਬਤੌਰ ਈਟੀਟੀ ਅਧਿਆਪਕ ਵਜੋਂ ਆਪਣਾ ਅਧਿਆਪਨ ਕਰੀਅਰ ਸ਼ੁਰੂ ਕਰਨ ਵਾਲੇ ਕਰਮਜੀਤ ਸਿੰਘ ਕਈ ਵਾਰ ਸਨਮਾਨਿਤ ਹੋ ਚੁੱਕੇ ਨੇ। ਉਹਨਾਂ ਦੀਆਂ ਰਚਨਾਵਾਂ ਨੂੰ ਕਈ ਸਨਮਾਨ ਮਿਲ ਚੁੱਕੇ ਨੇ। ਸਟੇਟ ਤੋਂ ਲੈ ਕੇ ਭਾਰਤ ਸਰਕਾਰ ਵੱਲੋਂ ਵੀ ਕਰਮਜੀਤ ਅਵਾਰਡ ਹਾਸਲ ਕਰ ਚੁੱਕੇ ਨੇ।
ਦੋ ਹਜ਼ਾਰ ਨੌ ਦੇ ਵਿੱਚ ਮੈਨੂੰ ਅਧਿਆਪਕ ਰਾਜ ਪੁਰਸਕਾਰ ਮਿਲਿਆ ਸੀ ਜੀ। ਦੋ ਹਜ਼ਾਰ ਤੇਰਾਂ ਦੇ ਵਿੱਚ ਸਾਡੇ ਮਾਨਯੋਗ ਰਾਸ਼ਟਰਪਤੀ ਜੀ ਵੱਲੋਂ ਜਿਹੜਾ ਰਾਸ਼ਟਰੀ ਪੁਰਸਕਾਰ ਹੁੰਦਾ ਜੀ, ਉਹ ਮਿਲਿਆ ਮੈਨੂੰ। ਅਤੇ ਪਿਛਲੇ ਸਾਲ ਹੀ ਮੈਨੂੰ ਜਿਹੜਾ ਜਿਹੜਾ ਭਾਸ਼ਾ ਬਾਰੇ ਤੁਸੀਂ ਗੱਲ ਕਰੀਏ ਜੀ, ਉਹ ਅਵਾਰਡ ਮਿਲਿਆ। ਅਤੇ ਇੱਕ ਮੇਰਾ ਗੀਤ ਸੀਗਾ ਜੀ, ਭਾਰਤ ਸਰਕਾਰ ਵੱਲੋਂ ਇੱਕ ਮੁਕਾਬਲਾ ਕਰਵਾਇਆ ਗਿਆ ਸੀ, ਉਸ ਵੇਲੇ ਮੈਂ ਆਪਣਾ ਗੀਤ ਭੇਜਿਆ ਸੀ ਲੋਰੀ। ਉਸ ਗੀਤ ਦੇ ਲਈ ਮੈਨੂੰ ਭਾਰਤ ਸਰਕਾਰ ਵੱਲੋਂ ਇੱਕ ਲੱਖ ਰੁਪਏ ਦਾ ਮੈਨੂੰ ਇੱਕ ਗੀਤ ਲਈ ਇਨਾਮ ਮਿਲਿਆ ਸੀ ਜੀ।
ਕਰਮਜੀਤ ਸਿੰਘ ਨੇ ਪੜ੍ਹਾਉਣ ਦੇ ਨਾਲ-ਨਾਲ ਕਿਤਾਬਾਂ ਅਤੇ ਕਈ ਰਚਨਾਵਾਂ ਵੀ ਰਚੀਆਂ ਨੇ। ਇਹਨਾਂ ਲਈ ਸਨਮਾਨਿਤ ਵੀ ਹੋਏ ਨੇ। C B S E school ਦੇ ਬੱਚੇ ਵੀ ਕਰਮਜੀਤ ਦੀਆਂ ਰਚਨਾਵਾਂ ਪੜ੍ਹਦੇ ਨੇ। ਕਰਮਜੀਤ ਸਿੰਘ ਦੇ ਰਚੇ ਹੋਏ ਸਲੋਗਨ ਵੀ ਸਰਕਾਰੀ ਸਕੂਲਾਂ ਦੀਆਂ ਦੀਵਾਰਾਂ ਤੋਂ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ।
ਅਤੇ ਅਸੀਂ ਫਿਰ ਸ਼ੁਰੂਆਤ ਇਸ ਤਰ੍ਹਾਂ ਕੀਤੀ ਸੀ ਬੱਚਿਆਂ ਨਾਲ, ਜਦੋਂ ਮੈਂ ਗਾ ਕੇ ਊੜਾ ਐੜਾ ਸ਼ੁਰੂ ਕੀਤਾ ਸੀ, ਇਕਤਾਲੀ ਦੇ ਇਕਤਾਲੀ ਅੱਖਰਾਂ ਦੀ ਵੀਡੀਓ ਵੀ ਬਣਾਈ ਆ, ਤਾਂ ਬੱਚਿਆਂ ਦੀ ਮੇਰੇ ਨਾਲ ਇਸ ਤਰ੍ਹਾਂ ਸ਼ਮੂਲੀਅਤ, ਅਸੀਂ ਇਕੱਠਿਆਂ ਨੇ ਗੀਤ ਗਾਉਣੇ ਅਤੇ ਇਸ ਤਰ੍ਹਾਂ ਅਸੀਂ ਗੀਤ ਗਾ ਕੇ ਬੱਚੇ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਮੈਨੂੰ ਲੱਗਿਆ ਵੀ ਇਹ ਤੋਂ ਵਧੀਆ ਤਰੀਕਾ ਕੋਈ ਨਹੀਂ ਹੋ ਸਕਦਾ, ਹੈ ਨਾ।
ਅੱਛਾ, ਸਾਹਿਤ ਦੇ ਵਿੱਚ ਕੀ ਯੋਗਦਾਨ ਪਾਇਆ ਤੁਸੀਂ? ਕਿਉਂਕਿ ਅ, ਕਿਤਾਬਾਂ ਲਿਖਣ ਦਾ ਵੀ ਸ਼ੌਕ ਹੈ ਤੁਹਾਨੂੰ, ਕਵਿਤਾਵਾਂ ਲਿਖਣ ਦਾ ਵੀ ਸ਼ੌਕ ਹੈ, ਸੋ ਹੁਣ ਤੱਕ ਕਿੰਨੀਆਂ ਕੁ ਜਿਹੜੀਆਂ ਉਹ ਰਚਨਾਵਾਂ ਕਰ ਚੁੱਕੇ ਹੋ?
ਜੀ ਜੀ। ਹੁਣ ਤੱਕ ਮੇਰੀਆਂ ਬਾਲ ਗੀਤਾਂ ਦੀਆਂ, ਬਾਲ ਨਾਟਕਾਂ ਦੀਆਂ, ਬਾਲ ਕਹਾਣੀਆਂ ਦੀਆਂ ਦਸ ਕਿਤਾਬਾਂ ਆ ਚੁੱਕੀਆਂ ਨੇ। ਪਹਿਲੀ ਕਿਤਾਬ 'ਤੇ ਸਰਬੋਤਮ ਬਾਲ ਪੁਸਤਕ ਪੁਰਸਕਾਰ ਮੈਨੂੰ ਮਿਲਿਆ ਸੀ ਪੰਜਾਬੀ ਸਾਹਿਤ ਅਕੈਡਮੀ ਵੱਲੋਂ। ਇਸ ਤਰ੍ਹਾਂ ਮੇਰੀਆਂ ਬਹੁਤ ਰਚਨਾਵਾਂ ਬੱਚਿਆਂ ਦੀਆਂ, ਸਕੂਲਾਂ ਦੀਆਂ ਪਾਠ ਪੁਸਤਕਾਂ ਦੇ ਵਿੱਚ ਸ਼ਾਮਲ ਨੇ, ਪੰਜਾਬ school ਸਿੱਖਿਆ ਬੋਰਡ ਅਤੇ ਇਸੇ ਤਰ੍ਹਾਂ ਸੀ ਬੀ ਐਸ ਈ 'ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹਨਾਂ ਵਿੱਚ ਮੇਰੀਆਂ ਲਿਖੀਆਂ ਰਚਨਾਵਾਂ ਸ਼ਾਮਲ ਨੇ। ਊੜਾ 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 ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ। ਊੜਾ ਉਂਗਲ ਊੜਾ ਹੂਟ, ਊੜਾ ਹੁੱਲੂ ਊੜਾ ਹੂਟ, ਊੜਾ ਊੜਾ ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ।
ਕਰਮਜੀਤ ਸਿੰਘ ਨੇ ਦੱਸਿਆ ਕਿ ਉਹ ਪੜ੍ਹਾਉਣ ਦੇ ਨਾਲ-ਨਾਲ ਪੰਜਾਬੀ ਫਿਲਮਾਂ ਦੇ ਗੀਤਾਂ ਲਈ ਵੀ ਲਿਖਦੇ ਨੇ। ਅਦਾਕਾਰ ਨਿਰਮਲ ਰਿਸ਼ੀ ਦੇ ਨਾਟਕਾਂ ਲਈ ਵੀ ਲਿਖਿਆ। ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਨਾਲ ਅਧਿਆਪਕ ਦਾ ਪਵਿੱਤਰ ਰਿਸ਼ਤਾ ਹੁੰਦਾ ਹੈ। ਉਹਨਾਂ ਨੂੰ ਜੇਕਰ ਗਾ ਗਾ ਕੇ ਪੜ੍ਹਾਉਂਦੇ ਹਾਂ ਤਾਂ ਬੱਚਿਆਂ ਦੀ ਬਿਰਤੀ ਪੜ੍ਹਾਈ ਨਾਲ ਜੁੜਦੀ ਹੈ।
ਅਸੀਂ ਬਚਾਵਾਂਗੇ।
ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।